ਸਾਡੇ ਸਾਹਮਣੇ ਨਾ ਇੱਕ ਬੜੀ ਦਿਲਚਸਪ ਬੁਝਾਰਤ ਹੈ। ਇੱਕ ਪਾਸੇ ਕੈਨੇਡਾ ਦੀ ਸਰਕਾਰ ਕਹਿ ਰਹੀ ਹੈ ਕਿ ਅਸੀਂ ਇਮੀਗ੍ਰੇਸ਼ਨ ਘਟਾ ਰਹੇ ਹਾਂ, ਨੰਬਰਾਂ ਤੇ ਕਾਬੂ ਪਾ ਰਹੇ ਹਾਂ। ਪਰ ਫਿਰ ਅ, ਦੂਜੇ ਹੀ ਪਾਸੇ ਉਹੀ ਸਰਕਾਰ ਦੁਨੀਆ ਭਰ ਦੇ ਡਾਕਟਰਾਂ ਲਈ ਲਾਲ ਕਾਰਪੇਟ ਵਿਛਾ ਰਹੀ ਹੈ, ਉਹਨਾਂ ਨੂੰ ਪੱਕੇ ਤੌਰ ਤੇ ਇੱਥੇ ਆਉਣ ਲਈ ਇੱਕ ਸੁਪਰ ਫਾਸਟ ਟਰੈਕ ਦੇ ਰਹੀ ਹੈ। ਇਹ ਦੋਵੇਂ ਗੱਲਾਂ ਇਕੱਠੀਆਂ ਕਿਵੇਂ ਹੋ ਸਕਦੀਆਂ ਨੇ? ਅੱਜ ਅਸੀਂ ਇਸੇ ਦੋ ਪੱਖੀ ਰਣਨੀਤੀ ਦੇ ਪਿੱਛੇ ਦੀ ਸੱਚਾਈ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਕੋਲ ਇਮੀਗ੍ਰੇਸ਼ਨ ਮੰਤਰੀ ਲੀਨਾ ਮੈਟਰੀਜਵ ਦੇ ਇੱਕ ਤਾਜ਼ਾ ਐਲਾਨ ਬਾਰੇ ਕੁਝ ਜਾਣਕਾਰੀ ਹੈ ਤੇ ਅਸੀਂ ਇਸ ਦੀਆਂ ਪਰਤਾਂ ਖੋਲਾਂਗੇ।
ਇਹ ਸੱਚਮੁੱਚ ਇੱਕ ਬੁਝਾਰਤ ਵਾਂਗ ਹੀ ਹੈ ਤੇ ਇਸ ਦਾ ਜਵਾਬ ਕੈਨੇਡਾ ਦੀ ਮੌਜੂਦਾ ਹਾਲਤ ਅਤੇ ਭਵਿੱਖ ਦੀ ਯੋਜਨਾ ਦੋਵਾਂ ਬਾਰੇ ਬਹੁਤ ਕੁਝ ਦੱਸਦਾ ਹੈ। ਇਹ ਸਿਰਫ ਇੱਕ ਛੋਟੀ-ਮੋਟੀ ਨੀਤੀ ਤਬਦੀਲੀ ਨਹੀਂ, ਇਹ ਇੱਕ ਵੱਡਾ ਸੰਕੇਤ ਹੈ।
ਠੀਕ ਹੈ, ਤਾਂ ਚਲੋ ਬਿਲਕੁਲ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ। ਇਮੀਗ੍ਰੇਸ਼ਨ ਮੰਤਰੀ ਨੇ ਅਸਲ ਵਿੱਚ ਐਲਾਨ ਕੀ ਕੀਤਾ ਹੈ? ਇਹ ਨਵਾਂ ਸੁਪਰ ਫਾਸਟ ਟਰੈਕ ਅਸਲ ਵਿੱਚ ਹੈ ਕੀ?
ਦੇਖੋ, ਇਸ ਦਾ ਮੁੱਖ ਨੁਕਤਾ ਇਹ ਹੈ ਕਿ ਸਰਕਾਰ ਨੇ ਵਿਦੇਸ਼ਾਂ ਵਿੱਚ ਸਿਖਲਾਈ ਲੈ ਚੁੱਕੇ ਡਾਕਟਰਾਂ ਯਾਨੀ ਫਿਜ਼ੀਸ਼ੀਅਨਸ ਲਈ ਐਕਸਪ੍ਰੈਸ ਐਂਟਰੀ ਸਿਸਟਮ ਦੇ ਅੰਦਰ ਇੱਕ ਖਾਸ ਰਾਹ ਬਣਾਇਆ ਹੈ। ਐਕਸਪ੍ਰੈਸ ਐਂਟਰੀ, ਜਿਵੇਂ ਬਹੁਤ ਸਾਰੇ ਸੁਣਨ ਵਾਲੇ ਜਾਣਦੇ ਹੋਣਗੇ, ਕੈਨੇਡਾ ਦਾ ਮੁੱਖ ਸਿਸਟਮ ਹੈ ਜਿਸ ਰਾਹੀਂ ਹੁਨਰਮੰਦ ਕਾਮਿਆਂ ਨੂੰ ਪੀਆਰ ਦਿੱਤੀ ਜਾਂਦੀ ਹੈ।
ਇੱਕ ਮਿੰਟ ਰੁਕੋ, ਤਾਂ ਇਹ ਕੋਈ ਬਿਲਕੁਲ ਨਵਾਂ ਪ੍ਰੋਗਰਾਮ ਨਹੀਂ ਹੈ? ਉਹ ਸਿਰਫ ਮੌਜੂਦਾ ਐਕਸਪ੍ਰੈਸ ਐਂਟਰੀ ਸਿਸਟਮ ਨੂੰ ਹੀ ਬਦਲ ਰਹੇ ਨੇ?
ਹਾਂ, ਪਰ ਇਹ ਬਹੁਤ ਵੱਡਾ ਫਰਕ ਹੈ, ਬਹੁਤ ਵੱਡਾ।
ਅੱਛਾ, ਕਿਵੇਂ?
ਇਸ ਦਾ ਮਤਲਬ ਇਹ ਹੈ ਕਿ ਡਾਕਟਰਾਂ ਨੂੰ ਹੁਣ ਦੂਜੇ ਸਾਰੇ ਪੇਸ਼ਿਆਂ ਨਾਲ ਮੁਕਾਬਲਾ ਨਹੀਂ ਕਰਨਾ ਪਵੇਗਾ, ਜਿਵੇਂ ਇੰਜੀਨੀਅਰ ਹੋ ਗਏ, IT ਮਾਹਰ ਜਾਂ ਅਕਾਊਂਟੈਂਟ। ਉਹਨਾਂ ਲਈ ਇੱਕ ਵੱਖਰੀ ਲਾਈਨ ਬਣਾ ਦਿੱਤੀ ਗਈ ਹੈ। ਇੱਕ ਤਰ੍ਹਾਂ ਨਾਲ ਉਹਨਾਂ ਨੂੰ ਖਾਸ ਤੌਰ ਤੇ ਸੱਦਾ ਪੱਤਰ ਭੇਜੇ ਜਾਣਗੇ। ਸਿੱਧੀ ਜਿਹੀ ਗੱਲ ਹੈ, ਉਹਨਾਂ ਨੂੰ ਲੰਬੀ ਲਾਈਨ ਵਿੱਚ ਲੱਗਣ ਦੀ ਬਜਾਏ ਸਿੱਧਾ ਅੱਗੇ ਬੁਲਾਇਆ ਜਾ ਰਿਹਾ ਹੈ।
ਤਾਂ ਇਹ ਇੱਕ ਤਰ੍ਹਾਂ ਦਾ ਵੀਆਈਪੀ ਪਾਸ ਹੋ ਗਿਆ। ਪਰ ਇਸ ਵੀਆਈਪੀ ਪਾਸ ਲਈ ਯੋਗ ਕੌਣ ਹੈ? ਕੀ ਕੋਈ ਵੀ ਡਾਕਟਰ ਜਿਸਨੇ ਕਿਸੇ ਹੋਰ ਦੇਸ਼ ਤੋਂ ਪੜ੍ਹਾਈ ਕੀਤੀ ਹੋਵੇ, ਇਸ ਲਈ ਅਪਲਾਈ ਕਰ ਸਕਦਾ ਹੈ?
ਨਹੀਂ, ਇੱਥੇ ਇੱਕ ਬਹੁਤ ਮਹੱਤਵਪੂਰਨ ਸ਼ਰਤ ਹੈ ਜੋ ਸਾਰੀ ਗੱਲ ਬਦਲ ਦਿੰਦੀ ਹੈ। ਬਿਨੈਕਾਰ ਨੇ ਪਿਛਲੇ ਤਿੰਨ ਸਾਲਾਂ ਵਿੱਚੋਂ ਘੱਟੋ-ਘੱਟ ਇੱਕ ਸਾਲ ਕੈਨੇਡਾ ਵਿੱਚ ਬਤੌਰ ਡਾਕਟਰ ਕੰਮ ਕੀਤਾ ਹੋਣਾ ਚਾਹੀਦਾ ਹੈ।
ਇਹ ਥੋੜਾ ਅਜੀਬ ਨਹੀਂ ਹੈ? ਜੇ ਕੋਈ ਪਹਿਲਾਂ ਹੀ ਕੈਨੇਡਾ ਵਿੱਚ ਕੰਮ ਕਰ ਰਿਹਾ ਹੈ, ਤਾਂ ਉਸ ਨੂੰ ਬਾਹਰੋਂ ਲਿਆਉਣ ਦੀ ਕੀ ਲੋੜ ਪੈ ਗਈ? ਇਹ ਤਾਂ ਉਹਨਾਂ ਲੋਕਾਂ ਨੂੰ ਰੋਕ ਕੇ ਰੱਖਣ ਦੀ ਕੋਸ਼ਿਸ਼ ਲੱਗਦੀ ਹੈ ਜੋ ਪਹਿਲਾਂ ਹੀ ਇੱਥੇ ਨੇ।
ਬਿਲਕੁਲ, ਤੁਸੀਂ ਇਸ ਨੂੰ ਬਿਲਕੁਲ ਸਹੀ ਸਮਝਿਆ ਹੈ। ਇਹ ਨੀਤੀ ਜਿੰਨੀ ਨਵੇਂ ਡਾਕਟਰਾਂ ਨੂੰ ਆਕਰਸ਼ਿਤ ਕਰਨ ਬਾਰੇ ਹੈ, ਉਨੀ ਹੀ ਉਹਨਾਂ ਡਾਕਟਰਾਂ ਨੂੰ ਕੈਨੇਡਾ ਵਿੱਚ ਰੱਖਣ ਬਾਰੇ ਵੀ ਹੈ ਜੋ ਪਹਿਲਾਂ ਹੀ ਇੱਥੇ ਅਸਥਾਈ ਵੀਜ਼ੇ ਤੇ ਕੰਮ ਕਰ ਰਹੇ ਹਨ। ਸਰਕਾਰ ਨਹੀਂ ਚਾਹੁੰਦੀ ਕਿ ਇਹ ਤਜਰਬੇਦਾਰ ਡਾਕਟਰ, ਜੋ ਕੈਨੇਡੀਅਨ ਸਿਸਟਮ ਨੂੰ ਸਮਝ ਚੁੱਕੇ ਨੇ, ਪੀਆਰ ਦੀ ਉਡੀਕ ਕਰਦੇ-ਕਰਦੇ ਕਿਸੇ ਹੋਰ ਦੇਸ਼ ਚਲੇ ਜਾਣ।
ਹੂੰ ਤਾਂ ਇਹ ਇੱਕ ਰਿਟੈਂਸ਼ਨ ਰਣਨੀਤੀ ਵੀ ਹੈ।
ਹਾਂਜੀ, ਤੇ ਇਸ ਤੋਂ ਇਲਾਵਾ ਉਹਨਾਂ ਨੂੰ ਕੈਨੇਡਾ ਵਿੱਚ ਪ੍ਰੈਕਟਿਸ ਕਰਨ ਲਈ ਲਾਇਸੈਂਸ ਲੈਣ ਦੀ ਸਖਤ ਪ੍ਰਕਿਰਿਆ ਵਿੱਚੋਂ ਤਾਂ ਲੰਘਣਾ ਹੀ ਪਵੇਗਾ। ਉਸ ਵਿੱਚ ਕੋਈ ਛੋਟ ਨਹੀਂ ਹੈ।
ਅਤੇ ਮੈਂ ਸਰੋਤ ਵਿੱਚ ਇੱਕ ਹੋਰ ਹੈਰਾਨ ਕਰਨ ਵਾਲੀ ਗੱਲ ਪੜ੍ਹੀ, ਵਰਕ ਪਰਮਿਟ ਦੀ ਅਰਜ਼ੀ ਸਿਰਫ ਚੌਦਾਂ ਦਿਨਾਂ ਵਿੱਚ ਪ੍ਰੋਸੈਸ ਹੋਵੇਗੀ।
ਚੌਦਾਂ ਦਿਨ! ਮਤਲਬ ਸਰਕਾਰੀ ਕੰਮਾਂ ਵਿੱਚ ਇੰਨੀ ਤੇਜ਼ੀ ਤਾਂ ਮੈਂ ਪਹਿਲਾਂ ਕਦੇ ਨਹੀਂ ਸੁਣੀ।
ਹਾਂ, ਇਹ ਚੌਦਾਂ ਦਿਨਾਂ ਦਾ ਟੀਚਾ ਹੀ ਦਰਸਾਉਂਦਾ ਹੈ ਕਿ ਇਹ ਕਿੰਨੀ ਜ਼ਰੂਰੀ ਲੋੜ ਹੈ।
ਮਤਲਬ ਇਹ ਇੱਕ ਅਸਲ ਐਮਰਜੈਂਸੀ ਹੈ।
ਬਿਲਕੁਲ, ਇਹ ਸਿਰਫ ਇੱਕ ਨੀਤੀਗਤ ਤਰਜੀਹ ਨਹੀਂ, ਇਹ ਇੱਕ ਕੀ ਕਹਿੰਦੇ ਨੇ, ਇੱਕ ਫਾਈਵ ਅਲਾਰਮ ਫਾਇਰ ਵਾਲੀ ਸਥਿਤੀ ਹੈ। ਸਰਕਾਰ ਸਾਰੀ ਨੌਕਰਸ਼ਾਹੀ ਨੂੰ ਪਾਸੇ ਕਰਕੇ ਕਹਿ ਰਹੀ ਹੈ, ਸਾਨੂੰ ਹੁਣੇ ਡਾਕਟਰ ਚਾਹੀਦੇ ਹਨ।
ਤਾਂ ਫਿਰ ਇਸ ਫਾਈਵ ਅਲਾਰਮ ਫਾਇਰ ਦੇ ਪਿੱਛੇ ਦਾ ਕਾਰਨ ਕੀ ਹੈ? ਇਹ ਐਲਾਨ ਕਿਸ ਵੱਡੀ ਸਮੱਸਿਆ ਦਾ ਜਵਾਬ ਹੈ? ਮੈਨੂੰ ਲੱਗਦਾ ਹੈ ਕਿ ਜਿਹੜਾ ਵੀ ਕੈਨੇਡਾ ਵਿੱਚ ਰਹਿੰਦਾ ਹੈ ਤੇ ਕਦੀ ਐਮਰਜੈਂਸੀ ਰੂਮ ਗਿਆ ਹੈ, ਉਹ ਇਸ ਦਾ ਅੰਦਾਜ਼ਾ ਲਗਾ ਸਕਦਾ ਹੈ।
ਹਾਂਜੀ, ਬਿਲਕੁਲ। ਇਸ ਦਾ ਸਿੱਧਾ ਤੇ ਸਪਸ਼ਟ ਜਵਾਬ ਹੈ। ਕੈਨੇਡਾ ਇੱਕ ਬਹੁਤ ਹੀ ਗੰਭੀਰ ਦੇਸ਼ ਵਿਆਪੀ ਡਾਕਟਰਾਂ ਦੀ ਕਮੀ ਦੇ ਸੰਕਟ ਵਿੱਚੋਂ ਲੰਘ ਰਿਹਾ ਹੈ। ਇਹ ਹੁਣ ਸਿਰਫ ਲੰਬੀਆਂ ਉਡੀਕ ਸੂਚੀਆਂ ਬਾਰੇ ਨਹੀਂ ਰਿਹਾ। ਸਥਿਤੀ ਇਸ ਤੋਂ ਕਿਤੇ ਵੱਧ ਗੰਭੀਰ ਹੋ ਚੁੱਕੀ ਹੈ। ਸਰੋਤ ਵਿੱਚ ਕੁਝ ਅਜਿਹੀਆਂ ਉਦਾਹਰਣਾਂ ਹਨ ਜੋ ਸੱਚਮੁੱਚ ਚਿੰਤਾਜਨਕ ਨੇ।
ਹਾਂ, ਮੈਂ ਪੜ੍ਹਿਆ ਸੀ, ਜਿਵੇਂ ਕਿ ਮਿਸ਼ਨ ਸ਼ਹਿਰ ਦੇ ਹਸਪਤਾਲ ਦੀ ਉਦਾਹਰਣ, ਜਿਸ ਨੂੰ ਸਟਾਫ ਦੀ ਕਮੀ ਕਾਰਨ ਰਾਤ ਨੂੰ ਆਪਣਾ ਐਮਰਜੈਂਸੀ ਵਿਭਾਗ ਬੰਦ ਕਰਨਾ ਪਿਆ। ਸੋਚ ਕੇ ਦੇਖੋ, ਇੱਕ ਸ਼ਹਿਰ ਵਿੱਚ ਰਾਤ ਨੂੰ ਐਮਰਜੈਂਸੀ ਸੇਵਾਵਾਂ ਹੀ ਉਪਲਬਧ ਨਹੀਂ ਹਨ। ਇਹ ਤਾਂ ਸ਼- ਇੱਕ ਵਿਕਸਿਤ ਦੇਸ਼ ਵਿੱਚ ਅਸਵੀਕਾਰਨਯੋਗ ਹੈ।
ਅਤੇ ਇਹ ਕੋਈ ਇਕੱਲੀ ਦੁਕੱਲੀ ਘਟਨਾ ਨਹੀਂ। ਸਰੋਤ ਵਿੱਚ ਸਰੀ ਦੀ ਇੱਕ ਹੋਰ ਤਾਜ਼ਾ ਅਤੇ ਸ਼ਾਇਦ ਇਸ ਤੋਂ ਵੀ ਵੱਧ ਡਰਾਉਣੀ ਉਦਾਹਰਣ ਹੈ। ਉੱਥੇ ਇੱਕ ਹਸਪਤਾਲ ਨੂੰ ਗਾਇਨੀਕੋਲੋਜਿਸਟ ਯਾਨੀ ਜਨਾਨਾ ਰੋਗਾਂ ਦੇ ਮਾਹਿਰ ਡਾਕਟਰਾਂ ਦੀ ਕਮੀ ਕਾਰਨ ਗਰਭਵਤੀ ਔਰਤਾਂ ਨੂੰ ਦਾਖਲ ਕਰਨ ਤੋਂ ਮਨਾ ਕਰਨਾ ਪਿਆ। ਉਹਨਾਂ ਨੂੰ ਕਿਹਾ ਗਿਆ ਕਿ ਉਹ ਕਿਸੇ ਹੋਰ ਹਸਪਤਾਲ ਜਾਣ।
ਇਹ ਤਾਂ ਭਿਆਨਕ ਹੈ। ਮਤਲਬ ਜ਼ਿੰਦਗੀ ਦੇ ਸਭ ਤੋਂ ਨਾਜ਼ੁਕ ਪਲਾਂ ਵਿੱਚੋਂ ਇੱਕ ਵਿੱਚ ਤੁਹਾਨੂੰ ਦੱਸਿਆ ਜਾ ਰਿਹਾ ਹੈ, ਮਾਫ ਕਰਨਾ, ਸਾਡੇ ਕੋਲ ਤੁਹਾਡੇ ਲਈ ਕੋਈ ਡਾਕਟਰ ਨਹੀਂ ਹੈ। ਇਹ ਸਿਰਫ ਇੱਕ ਸਿਸਟਮ ਦੀ ਅਸਫਲਤਾ ਨਹੀਂ ਹੈ, ਇਹ ਲੋਕਾਂ ਦੇ ਵਿਸ਼ਵਾਸ ਨੂੰ ਤੋੜਨ ਵਾਲੀ ਗੱਲ ਹੈ।
ਬਿਲਕੁਲ। ਇਹ ਹੁਣ ਸਿਰਫ ਸਹੂਲਤ ਜਾਂ ਅਸੁਵਿਧਾ ਦਾ ਮਾਮਲਾ ਨਹੀਂ ਰਿਹਾ, ਇਹ ਸਿੱਧੇ ਤੌਰ ਤੇ ਮਰੀਜ਼ਾਂ ਦੀ ਸੁਰੱਖਿਆ ਤੇ ਜੀਵਨ ਦਾ ਸਵਾਲ ਬਣ ਗਿਆ ਹੈ। ਜਦੋਂ ਜਣੇਪਾ ਦੇਖਭਾਲ ਵਰਗੀਆਂ ਬੁਨਿਆਦੀ ਸੇਵਾਵਾਂ ਪ੍ਰਭਾਵਿਤ ਹੋਣ ਲੱਗ ਜਾਣ, ਤਾਂ ਇਹ ਸੰਕੇਤ ਹੈ ਕਿ ਸਿਸਟਮ ਢਹਿ-ਢੇਰੀ ਹੋਣ ਦੀ ਕਗਾਰ ਤੇ ਹੈ। ਇਸੇ ਲਈ ਸਰਕਾਰ ਇਹ ਅਸਾਧਾਰਨ ਕਦਮ ਚੁੱਕ ਰਹੀ ਹੈ।
ਠੀਕ ਹੈ, ਤਾਂ ਅਸੀਂ ਇਹ ਤਾਂ ਸਮਝ ਗਏ ਕਿ ਸਮੱਸਿਆ ਅਸਲ ਅਤੇ ਗੰਭੀਰ ਹੈ, ਪਰ ਇਹ ਨੀਤੀ ਸਿਰਫ ਇੱਕ ਤੁਰੰਤ ਹੱਲ ਤੋਂ ਵੱਧ ਮਹਿਸੂਸ ਹੁੰਦੀ ਹੈ। ਜਿਵੇਂ ਤੁਸੀਂ ਸ਼ੁਰੂ ਵਿੱਚ ਕਿਹਾ ਸੀ, ਇਹ ਇੱਕ ਵੱਡੀ ਤਬਦੀਲੀ ਦਾ ਸੰਕੇਤ ਹੈ। ਸਰੋਤ ਵਿੱਚ ਵਾਰ-ਵਾਰ ਗਲੋਬਲ ਟੈਲੈਂਟ ਨੂੰ ਆਕਰਸ਼ਿਤ ਕਰਨ ਦੀ ਗੱਲ ਹੈ। ਆਓ ਇਸ ਵੱਡੀ ਤਸਵੀਰ ਬਾਰੇ ਗੱਲ ਕਰੀਏ।
ਹਾਂ, ਇੱਥੇ ਹੀ ਗੱਲ ਅਸਲ ਵਿੱਚ ਦਿਲਚਸਪ ਹੋ ਜਾਂਦੀ ਹੈ। ਇਹ ਡਾਕਟਰਾਂ ਵਾਲਾ ਐਲਾਨ ਕੈਨੇਡਾ ਦੀ ਇਮੀਗ੍ਰੇਸ਼ਨ ਫਿਲਾਸਫੀ ਵਿੱਚ ਇੱਕ ਬੁਨਿਆਦੀ ਤਬਦੀਲੀ ਨੂੰ ਦਰਸਾਉਂਦਾ ਹੈ। ਦਹਾਕਿਆਂ ਤੋਂ ਕੈਨੇਡਾ ਦੀ ਪਹੁੰਚ ਖੁੱਲ੍ਹੇ ਦਰਵਾਜ਼ੇ ਵਾਲੀ ਰਹੀ ਹੈ, ਪਰ ਹੁਣ ਉਹ ਗਿਣਤੀ ਤੋਂ ਹਟ ਕੇ ਗੁਣਵੱਤਾ ਅਤੇ ਖਾਸ ਲੋੜਾਂ ਤੇ ਧਿਆਨ ਕੇਂਦਰਿਤ ਕਰ ਰਹੇ ਨੇ।
ਇਹ ਗਲੋਬਲ ਟੈਲੈਂਟ ਸ਼ਬਦ ਬਹੁਤ ਵਰਤਿਆ ਜਾਂਦਾ ਹੈ। ਸੁਣਨ ਵਿੱਚ ਬਹੁਤ ਵਧੀਆ ਲੱਗਦਾ ਹੈ, ਪਰ ਅਸਲ ਵਿੱਚ ਇਸ ਦਾ ਕੀ ਮਤਲਬ ਹੈ?
ਕੀ ਅਸੀਂ ਇਹ ਕਹਿ ਰਹੇ ਹਾਂ ਕਿ ਕੁਝ ਪ੍ਰਵਾਸੀ ਦੂਜਿਆਂ ਨਾਲੋਂ ਬਿਹਤਰ ਹਨ?
ਇਹ ਇੱਕ ਸੰਵੇਦਨਸ਼ੀਲ ਸਵਾਲ ਹੈ, ਪਰ ਸਰਕਾਰ ਦੇ ਨਜ਼ਰੀਏ ਤੋਂ ਇਹ ਬਿਹਤਰ ਜਾਂ ਮਾੜੇ ਬਾਰੇ ਨਹੀਂ ਹੈ। ਇਹ ਇਸ ਬਾਰੇ ਹੈ ਕਿ ਕੌਣ ਕੈਨੇਡਾ ਦੀ ਆਰਥਿਕਤਾ ਤੇ ਸਮਾਜ ਦੀਆਂ ਸਭ ਤੋਂ ਜ਼ਰੂਰੀ ਲੋੜਾਂ ਨੂੰ ਪੂਰਾ ਕਰ ਸਕਦਾ ਹੈ। ਇਸ ਸਮੇਂ ਉਹ ਲੋੜਾਂ ਹਨ ਡਾਕਟਰ, ਨਰਸਾਂ, ਇੰਜੀਨੀਅਰ। ਉਹ ਇੱਕ ਤਰ੍ਹਾਂ ਨਾਲ ਇੱਕ ਸ਼ਾਪਿੰਗ ਲਿਸਟ ਬਣਾ ਰਹੇ ਨੇ ਤੇ ਫਿਰ ਦੁਨੀਆ ਭਰ ਵਿੱਚ ਉਹਨਾਂ ਲੋਕਾਂ ਨੂੰ ਲੱਭ ਰਹੇ ਨੇ ਜੋ ਉਸ ਲਿਸਟ ਤੇ ਫਿੱਟ ਬੈਠਦੇ ਹਨ।
ਆ ਤਾਂ ਫਿਰ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਜੀਵਨ ਸਾਥੀਆਂ ਬਾਰੇ ਨਿਯਮਾਂ ਵਿੱਚ ਹਾਲ ਹੀ ਵਿੱਚ ਹੋਈ ਤਬਦੀਲੀ ਵੀ ਇਸੇ ਕਹਾਣੀ ਦਾ ਹਿੱਸਾ ਹੈ, ਠੀਕ? ਪਹਿਲਾਂ ਤਾਂ ਲਗਭਗ ਕੋਈ ਵੀ ਅੰਤਰਰਾਸ਼ਟਰੀ ਵਿਦਿਆਰਥੀ ਆਪਣੇ ਜੀਵਨ ਸਾਥੀ ਨੂੰ ਬੁਲਾ ਸਕਦਾ ਸੀ, ਪਰ ਹੁਣ ਨਹੀਂ।
ਬਿਲਕੁਲ ਸਹੀ, ਉਹ ਦੋਵੇਂ ਮੁੱਦੇ ਇੱਕੋ ਸਿੱਕੇ ਦੇ ਦੋ ਪਾਸੇ ਨੇ। ਹੁਣ ਸਰੋਤ ਦੇ ਅਨੁਸਾਰ ਸਿਰਫ ਮਾਸਟਰਜ਼ ਜਾਂ ਡਾਕਟਰੇਟ ਪ੍ਰੋਗਰਾਮਾਂ ਵਿੱਚ ਪੜ੍ਹ ਰਹੇ ਵਿਦਿਆਰਥੀ ਜਾਂ ਫਿਰ ਕੁਝ ਖਾਸ ਪੇਸ਼ੇਵਰ ਡਿਗਰੀਆਂ ਜਿਵੇਂ ਕਾਨੂੰਨ ਜਾਂ ਡਾਕਟਰੀ ਵਾਲੇ ਹੀ ਆਪਣੇ ਜੀਵਨ ਸਾਥੀ ਨੂੰ ਬੁਲਾ ਸਕਦੇ ਹਨ। ਇਹ ਕੋਈ ਇਤਫਾਕ ਨਹੀਂ ਹੈ, ਸਰਕਾਰ ਸ਼ੁਰੂਆਤ ਤੋਂ ਹੀ ਫਿਲਟਰ ਲਗਾ ਰਹੀ ਹੈ।
ਪਰ ਕੀ ਇਸ ਪਹੁੰਚ ਵਿੱਚ ਕੋਈ ਖਤਰਾ ਨਹੀਂ ਹੈ? ਜੇ ਅਸੀਂ ਸਿਰਫ ਕੁਝ ਖਾਸ ਉੱਚ ਪੱਧਰੀ ਪੇਸ਼ਿਆਂ ਤੇ ਹੀ ਧਿਆਨ ਕੇਂਦਰਿਤ ਕਰਦੇ ਹਾਂ, ਤਾਂ ਕੀ ਅਸੀਂ ਉਹਨਾਂ ਜ਼ਰੂਰੀ ਕਾਮਿਆਂ ਨੂੰ ਨਜ਼ਰਅੰਦਾਜ਼ ਨਹੀਂ ਕਰ ਰਹੇ ਜਿਨ੍ਹਾਂ ਤੋਂ ਬਿਨਾਂ ਦੇਸ਼ ਨਹੀਂ ਚੱਲ ਸਕਦਾ? ਮੇਰਾ ਮਤਲਬ ਹੈ ਟਰੱਕ ਡਰਾਈਵਰਾਂ, ਉਸਾਰੀ ਕਾਮਿਆਂ, ਇਹਨਾਂ ਦੀ ਵੀ ਤਾਂ ਲੋੜ ਹੈ।
ਇਹ ਇਸ ਸਮਾਰਟ ਇਮੀਗ੍ਰੇਸ਼ਨ ਰਣਨੀਤੀ ਦਾ ਸਭ ਤੋਂ ਵੱਡਾ ਆਲੋਚਨਾਤਮਕ ਨੁਕਤਾ ਹੈ। ਇੱਕ ਬਹੁਤ ਵੱਡਾ ਜੂਆ ਹੈ। ਸਰਕਾਰ ਦੀ ਦਲੀਲ ਇਹ ਹੈ ਕਿ ਜਦੋਂ ਤੁਸੀਂ ਉੱਚ ਹੁਨਰਮੰਦ ਪੇਸ਼ੇਵਰਾਂ ਨੂੰ ਲਿਆਉਂਦੇ ਹੋ ਤਾਂ ਉਹ ਆਰਥਿਕਤਾ ਨੂੰ ਹੁਲਾਰਾ ਦਿੰਦੇ ਹਨ, ਜਿਸ ਨਾਲ ਦੂਜੇ ਖੇਤਰਾਂ ਵਿੱਚ ਨੌਕਰੀਆਂ ਪੈਦਾ ਹੁੰਦੀਆਂ ਹਨ। ਪਰ ਆਲੋਚਕ ਕਹਿੰਦੇ ਹਨ ਕਿ ਇਹ ਇੱਕ ਖਤਰਨਾਕ ਧਾਰਨਾ ਹੈ ਅਤੇ ਇਸ ਨਾਲ ਦੂਜੇ ਜ਼ਰੂਰੀ ਖੇਤਰਾਂ ਵਿੱਚ ਕਾਮਿਆਂ ਦੀ ਭਾਰੀ ਕਮੀ ਹੋ ਸਕਦੀ ਹੈ। ਇਹ ਇੱਕ ਬਹੁਤ ਹੀ ਨਾਜ਼ੁਕ ਸੰਤੁਲਨ ਬਣਾਉਣ ਦੀ ਕੋਸ਼ਿਸ਼ ਹੈ।
ਤਾਂ ਇਹ ਇੱਕ ਬਹੁਤ ਵੱਡੀ ਰਣਨੀਤਿਕ ਤਬਦੀਲੀ ਹੈ। ਚਲੋ ਹੁਣ ਇਸ ਡਾਕਟਰਾਂ ਵਾਲੀ ਨੀਤੀ ਦੇ ਅਮਲੀ ਪਹਿਲੂ ਤੇ ਵਾਪਸ ਆਉਂਦੇ ਹਾਂ। ਆਓ ਪੈਮਾਨੇ ਦੀ ਗੱਲ ਕਰੀਏ। ਸਰਕਾਰ ਕਿੰਨੇ ਕੁ ਡਾਕਟਰਾਂ ਨੂੰ ਇਸ ਨਵੇਂ ਰਾਹ ਰਾਹੀਂ ਲਿਆਉਣ ਦੀ ਯੋਜਨਾ ਬਣਾ ਰਹੀ ਹੈ?
ਸਰੋਤ ਦੱਸਦਾ ਹੈ ਕਿ ਫੈਡਰਲ ਪੱਧਰ ਤੇ ਡਾਕਟਰਾਂ ਲਈ ਪੰਜ ਹਜ਼ਾਰ ਦਾਖਲਾ ਸਥਾਨ ਯਾਨੀ ਐਡਮਿਸ਼ਨ ਸਪੌਟਸ ਰੱਖੇ ਗਏ ਹਨ।
ਪੰਜ ਹਜ਼ਾਰ।
ਹਾਂ, ਪੰਜ ਹਜ਼ਾਰ। ਇਹ ਕੋਈ ਛੋਟੀ ਸੰਖਿਆ ਨਹੀਂ ਹੈ। ਇਹ ਦਰਸਾਉਂਦਾ ਹੈ ਕਿ ਇਹ ਇੱਕ ਗੰਭੀਰ ਅਤੇ ਵੱਡੇ ਪੱਧਰ ਦੀ ਕੋਸ਼ਿਸ਼ ਹੈ।
ਪੰਜ ਹਜ਼ਾਰ ਇੱਕ ਵੱਡਾ ਅੰਕੜਾ ਲੱਗਦਾ ਹੈ, ਪਰ ਕੈਨੇਡਾ ਜਿੰਨਾ ਵੱਡਾ ਦੇਸ਼ ਹੈ, ਕੀ ਇਹ ਕਾਫੀ ਹੈ? ਤੇ ਸਭ ਤੋਂ ਵੱਡਾ ਸਵਾਲ, ਸਿਹਤ ਸੰਭਾਲ ਤਾਂ ਸੂਬਾਈ ਜ਼ਿੰਮੇਵਾਰੀ ਹੈ। ਫੈਡਰਲ ਸਰਕਾਰ ਭਾਵੇਂ ਪੰਜਾਹ ਹਜ਼ਾਰ ਡਾਕਟਰਾਂ ਨੂੰ ਪੀਆਰ ਦੇ ਦੇਵੇ, ਪਰ ਜੇ ਸੂਬੇ ਉਹਨਾਂ ਨੂੰ ਲਾਇਸੈਂਸ ਨਹੀਂ ਦਿੰਦੇ ਤਾਂ ਕੀ ਫਾਇਦਾ?
ਤੁਸੀਂ ਬਿਲਕੁਲ ਸਹੀ ਜਗ੍ਹਾ ਤੇ ਉਂਗਲ ਰੱਖੀ ਹੈ। ਇਹ ਇਸ ਯੋਜਨਾ ਦੀ ਸਭ ਤੋਂ ਵੱਡੀ ਸੰਭਾਵੀ ਕਮਜ਼ੋਰੀ ਹੈ। ਹਾਲਾਂਕਿ ਸਰੋਤ ਇਹ ਸਪਸ਼ਟ ਕਰਦਾ ਹੈ ਕਿ ਫੈਡਰਲ ਸਰਕਾਰ ਇਸ ਮਾਮਲੇ ਵਿੱਚ ਸੂਬਿਆਂ ਅਤੇ ਟੈਰੀਟਰੀਆਂ ਨਾਲ ਮਿਲ ਕੇ ਕੰਮ ਕਰ ਰਹੀ ਹੈ।
ਉਹ ਕੋਸ਼ਿਸ਼ ਕਰ ਰਹੇ ਨੇ ਕਿ ਸੂਬਿਆਂ ਦੇ ਆਪਣੇ ਜੋ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਯਾਨੀ ਪੀਐਨਪੀਜ਼ ਹਨ, ਉਹਨਾਂ ਨੂੰ ਵੀ ਇਸ ਰਾਸ਼ਟਰੀ ਟੀਚੇ ਨਾਲ ਜੋੜਿਆ ਜਾਵੇ।
ਹੂੰ ਮਤਲਬ ਇੱਕ ਤਾਲਮੇਲ ਵਾਲੀ ਕੋਸ਼ਿਸ਼ ਹੈ।
ਹਾਂ, ਇਸ ਲਈ ਇਹ ਸਿਰਫ ਓਟਾਵਾ ਵਿੱਚ ਬੈਠ ਕੇ ਬਣਾਈ ਗਈ ਯੋਜਨਾ ਨਹੀਂ ਹੈ। ਇਸ ਵਿੱਚ ਸੂਬਿਆਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਪਰ ਕੀ ਇਹ ਕੋਸ਼ਿਸ਼ ਕਾਫੀ ਹੈ? ਅਸੀਂ ਸਾਰੇ ਜਾਣਦੇ ਹਾਂ ਕਿ ਵਿਦੇਸ਼ੀ ਡਾਕਟਰਾਂ ਲਈ ਸਭ ਤੋਂ ਵੱਡੀ ਰੁਕਾਵਟ ਪੀਆਰ ਨਹੀਂ, ਸਗੋਂ ਸੂਬਾਈ ਲਾਇਸੈਂਸਿੰਗ ਬੋਰਡ ਹੁੰਦੇ ਹਨ। ਕੀ ਇਹ ਨਵੀਂ ਨੀਤੀ ਉਸ ਰੁਕਾਵਟ ਨੂੰ ਦੂਰ ਕਰਦੀ ਹੈ?
ਨਹੀਂ, ਇਹ ਉਸ ਨੂੰ ਸਿੱਧੇ ਤੌਰ ਤੇ ਦੂਰ ਨਹੀਂ ਕਰਦੀ ਅਤੇ ਇਹ ਇੱਕ ਬਹੁਤ ਵੱਡਾ ਨੁਕਤਾ ਹੈ। ਇਹ ਨੀਤੀ ਇਮੀਗ੍ਰੇਸ਼ਨ ਦੀ ਪ੍ਰਕਿਰਿਆ ਨੂੰ ਆਸਾਨ ਬਣਾਉਂਦੀ ਹੈ, ਪਰ ਲਾਇਸੈਂਸਿੰਗ ਦੀ ਪ੍ਰਕਿਰਿਆ ਨੂੰ ਨਹੀਂ। ਹਾਲਾਂਕਿ ਉਮੀਦ ਇਹ ਹੈ ਕਿ ਜਦੋਂ ਇੱਕ ਡਾਕਟਰ ਕੋਲ ਪੱਕੀ ਰਿਹਾਇਸ਼ ਹੁੰਦੀ ਹੈ, ਤਾਂ ਉਹ ਲਾਇਸੈਂਸਿੰਗ ਦੀ ਲੰਬੀ ਤੇ ਮਹਿੰਗੀ ਪ੍ਰਕਿਰਿਆ ਵਿੱਚੋਂ ਲੰਘਣ ਲਈ ਵਧੇਰੇ ਪ੍ਰੇਰਿਤ ਹੁੰਦਾ ਹੈ। ਇਹ ਇੱਕ ਅਸਿੱਧਾ ਹੱਲ ਹੈ, ਸਿੱਧਾ ਨਹੀਂ।
ਤਾਂ ਫਿਰ ਜੇ ਅਸੀਂ ਅੱਜ ਦੀ ਸਾਰੀ ਗੱਲਬਾਤ ਨੂੰ ਸਮੇਟੀਏ ਤਾਂ ਤਸਵੀਰ ਕੁਝ ਇਸ ਤਰ੍ਹਾਂ ਦੀ ਬਣਦੀ ਹੈ। ਕੈਨੇਡਾ ਦਾ ਸਿਹਤ ਸੰਭਾਲ ਸਿਸਟਮ ਇੱਕ ਗੰਭੀਰ ਸੰਕਟ ਵਿੱਚ ਹੈ। ਇਸ ਦਾ ਜਵਾਬ ਦੇਣ ਲਈ ਸਰਕਾਰ ਵਿਦੇਸ਼ੀ ਤਜਰਬੇ ਵਾਲੇ ਡਾਕਟਰਾਂ ਲਈ ਇੱਕ ਵੀਆਈਪੀ ਇਮੀਗ੍ਰੇਸ਼ਨ ਲੇਨ ਬਣਾ ਰਹੀ ਹੈ ਅਤੇ ਇਹ ਸਿਰਫ ਇੱਕ ਛੋਟਾ-ਮੋਟਾ ਹੱਲ ਨਹੀਂ, ਸਗੋਂ ਇਹ ਕੈਨੇਡਾ ਦੀ ਇਮੀਗ੍ਰੇਸ਼ਨ ਪ੍ਰਤੀ ਸੋਚ ਵਿੱਚ ਇੱਕ ਵੱਡੀ ਤਬਦੀਲੀ ਦਾ ਹਿੱਸਾ ਹੈ। ਘੱਟ ਲੋਕ, ਪਰ ਵਧੇਰੇ ਨਿਸ਼ਾਨਾਬੱਧ, ਉੱਚ ਹੁਨਰਮੰਦ ਲੋਕ।
ਬਿਲਕੁਲ ਸਹੀ ਸੰਖੇਪ। ਇਹ ਇੱਕ ਖੁੱਲ੍ਹੇ ਦਰਵਾਜ਼ੇ ਵਾਲੀ ਨੀਤੀ ਤੋਂ ਹਟ ਕੇ ਇੱਕ ਬਹੁਤ ਹੀ ਰਣਨੀਤਿਕ ਤੇ ਚੋਣਵੀਂ ਪਹੁੰਚ ਵੱਲ ਇੱਕ ਸਪਸ਼ਟ ਕਦਮ ਆ। ਉਹ ਹੁਣ ਸਿਰਫ ਇਹ ਨਹੀਂ ਕਹਿ ਰਹੇ ਕਿ ਸਾਡੇ ਦੇਸ਼ ਵਿੱਚ ਆਓ, ਸਗੋਂ ਉਹ ਕਹਿ ਰਹੇ ਹਨ, ਜੇ ਤੁਹਾਡੇ ਕੋਲ ਇਹ ਖਾਸ ਹੁਨਰ ਹਨ ਤਾਂ ਅਸੀਂ ਤੁਹਾਨੂੰ ਸਭ ਤੋਂ ਅੱਗੇ ਲਿਆਵਾਂਗੇ।
ਇਹ ਸਭ ਕੁਝ ਸਮਝ ਆਉਂਦਾ ਹੈ, ਪਰ ਇਸ ਸਭ ਪੂਰੀ ਚਰਚਾ ਤੋਂ ਬਾਅਦ ਇੱਕ ਸਵਾਲ ਮਨ ਵਿੱਚ ਰਹਿ ਜਾਂਦਾ ਹੈ।
ਅਤੇ ਮੈਨੂੰ ਲੱਗਦਾ ਹੈ ਕਿ ਅਸੀਂ ਇੱਕੋ ਸਵਾਲ ਬਾਰੇ ਸੋਚ ਰਹੇ ਹਾਂ। ਅਸੀਂ ਇਹ ਸਾਰੀ ਗੱਲ ਕੈਨੇਡਾ ਦੇ ਨਜ਼ਰੀਏ ਤੋਂ ਕੀਤੀ ਹੈ, ਕੈਨੇਡਾ ਦੀਆਂ ਲੋੜਾਂ, ਕੈਨੇਡਾ ਦਾ ਸੰਕਟ, ਕੈਨੇਡਾ ਦਾ ਹੱਲ। ਪਰ ਇਸ ਸਿੱਕੇ ਦਾ ਇੱਕ ਦੂਜਾ ਪਾਸਾ ਵੀ ਹੈ।
ਆ ਮੇਰਾ ਮਤਲਬ ਵੀ ਉਹੀ ਸੀ। ਜਿਨ੍ਹਾਂ ਦੇਸ਼ਾਂ ਤੋਂ ਇਹ ਉੱਚ ਸਿਖਲਾਈ ਪ੍ਰਾਪਤ ਅਤੇ ਤਜਰਬੇਕਾਰ ਡਾਕਟਰ ਆਣਗੇ, ਉਹਨਾਂ ਦੇਸ਼ਾਂ ਦਾ ਕੀ?
ਇਹੀ ਉਹ ਨੈਤਿਕ ਸਵਾਲ ਹੈ ਜਿਸ ਤੇ ਸਾਨੂੰ ਵਿਚਾਰ ਕਰਨਾ ਚਾਹੀਦਾ ਹੈ। ਜਦੋਂ ਕੈਨੇਡਾ ਵਰਗਾ ਇੱਕ ਅਮੀਰ ਦੇਸ਼ ਆਪਣੇ ਸਿਹਤ ਸੰਭਾਲ ਸੰਕਟ ਨੂੰ ਹੱਲ ਕਰਨ ਲਈ ਭਾਰਤ, ਪਾਕਿਸਤਾਨ ਜਾਂ ਫਿਲੀਪੀਨਜ਼ ਵਰਗੇ ਦੇਸ਼ਾਂ ਤੋਂ ਸਭ ਤੋਂ ਵਧੀਆ ਡਾਕਟਰਾਂ ਨੂੰ ਆਕਰਸ਼ਿਤ ਕਰਦਾ ਹੈ, ਤਾਂ ਅਸੀਂ ਇਸ ਬ੍ਰੇਨ ਡਰੇਨ ਵਿੱਚ ਕੀ ਯੋਗਦਾਨ ਪਾ ਰਹੇ ਹਾਂ? ਕੀ ਇੱਕ ਦੇਸ਼ ਦਾ ਹੱਲ ਦੂਜੇ ਦੇਸ਼ ਲਈ ਇੱਕ ਵੱਡੀ ਸਮੱਸਿਆ ਪੈਦਾ ਕਰ ਰਿਹਾ ਹੈ? ਇਸ ਦਾ ਕੋਈ ਸੌਖਾ